ਇਸ ਵੇਲੇ ਦੀ ਵੱਡੀ ਖਬਰ amritsar ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬੀਤੀ ਦੇਰ ਰਾਤ amritsar police ਨੇ ਵੱਡੀ ਕਾਰਵਾਈ ਕਰ ਦਿੱਤੀ ਹੈ। ਇੱਕ ਨਿੱਜੀ ਹੋਟਲ ਦੇ ਉੱਤੇ ਛਾਪਾ ਮਾਰ ਦਿੱਤਾ। ਛਾਪੇਮਾਰੀ ਕੀਤੀ ਹੈ ਤਾਂ ਹੋਟਲ ਦੇ ਵਿੱਚੋਂ ਇਹ ਮੁੰਡੇ ਤੇ ਕੁੜੀਆਂ ਫੜੇ ਗਏ ਨੇ। ਤੁਹਾਨੂੰ ਦੱਸ ਦਈਏ ਕਿ 6 ਕੁੜੀਆਂ ਅਤੇ 13 ਮੁੰਡੇ ਮੌਕੇ ਤੋਂ ਕਾਬੂ ਕੀਤੇ ਗਏ। ਪੁਲਿਸ ਦੇ ਮੁਤਾਬਕ ਜਦੋਂ ਪੁਲਿਸ ਨੇ ਰੇਡ ਕੀਤੀ ਤਾਂ ਇਹ ਮੁੰਡੇ ਕੁੜੀਆਂ ਹੋਟਲਾਂ ਦੇ ਕਮਰਿਆਂ ਦੇ ਵਿੱਚ ਸ਼ਰਮਨਾਕ ਹਾਲਾਤਾਂ ਦੇ ਵਿੱਚ ਮਿਲੇ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਹੀ ਇਹਨਾਂ ਨੂੰ ਕਾਬੂ ਕਰ ਲਿਆ। ਤੁਹਾਨੂੰ ਦੱਸ ਦਈਏ ਕਿ amritsar ਦੇ ਥਾਣਾ ਬੀ ਡਿਵੀਜ਼ਨ ਆਉਂਦੇ ਇਲਾਕੇ ਦੇ ਅਧੀਨ ਇੱਕ ਨਿੱਜੀ ਹੋਟਲ ਦੇ ਵਿੱਚ ਪੁਲਿਸ ਨੇ ਰੇਡ ਕੀਤੀ। ਪੁਲਿਸ ਦੇ ਮੁਤਾਬਕ ਇਹ ਜਿਹੜੀ ਛਾਪੇਮਾਰੀ ਕੀਤੀ ਗਈ ਹੈ, ਇਹ ਗੁਪਤ ਸੂਚਨਾ ਦੇ ਆਧਾਰ ਤੇ ਛਾਪੇਮਾਰੀ ਕੀਤੀ ਗਈ ਹੈ। ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇਹਨਾਂ ਹੋਟਲਾਂ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ ਹੈ, ਗਲਤ ਕੰਮ ਹੁੰਦੇ ਨੇ, ਜਿਸ ਤੋਂ ਬਾਅਦ ਪੁਲਿਸ ਨੇ ਵੱਡਾ ਐਕਸ਼ਨ ਲੈਂਦੇ ਹੋਏ ਰੇਡ ਕਰ ਦਿੱਤੀ। ਬੀਤੀ ਦੇਰ ਰਾਤ ਰੇਡ ਕੀਤੀ ਗਈ ਸੀ ਤੇ ਇਸੇ ਦੌਰਾਨ 6 ਕੁੜੀਆਂ 13 ਮੁੰਡੇ ਜਿਹੜੇ ਨੇ ਉੱਥੋਂ ਮੌਕੇ ਤੋਂ ਕਾਬੂ ਕਰ ਲਏ ਗਏ। ਤੁਹਾਨੂੰ ਦੱਸ ਦਈਏ ਕਿ amritsar ਥਾਣਾ ਬੀ ਡਿਵੀਜ਼ਨ ਦੇ ਅਧੀਨ ਆਉਂਦੇ ਇਲਾਕੇ ਦੇ ਵਿੱਚ ਪੁਲਿਸ ਨੇ ਦੇਰ ਰਾਤ ਇੱਕ ਹੋਟਲ 'ਚ ਰੇਡ ਮਾਰ ਦਿੱਤੀ। ਜਿਸਮ ਫਰੋਸ਼ੀ ਦਾ ਧੰਦਾ ਸੀ ਜਿਹੜਾ ਚੱਲ ਰਿਹਾ ਸੀ, ਉਸ ਨੂੰ ਬੇਨਕਾਬ ਕਰ ਦਿੱਤਾ। ਪੁਲਿਸ ਨੇ ਇਸ ਕਾਰਵਾਈ ਦੌਰਾਨ 6 ਕੁੜੀਆਂ ਤੇ 13 ਮੁੰਡਿਆਂ ਨੂੰ ਗ੍ਰਿਫਤਾਰ ਕਰਕੇ ਹਿਰਾਸਤ ਵਿੱਚ ਲਿਆ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸੂਚਨਾ ਮਿਲਣ ਉਪਰੰਤ ਇਹ ਕਾਰਵਾਈ ਕੀਤੀ ਗਈ ਹੈ ਔਰ ਇੱਕ ਵਿਸ਼ੇਸ਼ ਟੀਮ ਬਣਾ ਕੇ ਹੋਟਲ ਦੇ ਵਿੱਚ ਦਾਖਲ ਹੋਈ ਤਾਂ ਫਿਰ ਅਧਿਕਾਰੀਆਂ ਨੇ ਉੱਥੇ ਜਿਹੜੇ ਮੁੰਡੇ ਕੁੜੀਆਂ ਸੀ ਉਹਨਾਂ ਨੂੰ ਸ਼ਰਮਨਾਕ ਹਾਲਾਤਾਂ ਵਿੱਚ ਪਾਇਆ ਤਾਂ ਕਾਬੂ ਕਰ ਲਿਆ। ਪੁਲਿਸ ਨੇ ਗ੍ਰਿਫਤਾਰ ਕੀਤੇ ਗਏ ਸਾਰੇ ਮੁਲਜ਼ਮਾਂ ਨੂੰ ਦੇਰ ਰਾਤ amritsar ਦੀ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ। ਹੈਰਾਨੀ ਦੀ ਗੱਲ ਤਾਂ ਇਹ ਰਹੀ ਕਿ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ ਜਿਹੜੇ ਉੱਥੇ ਮੁਲਜ਼ਮ ਕੁੜੀਆਂ ਅਤੇ ਮੁੰਡੇ, ਉਹਨਾਂ ਨੂੰ ਅਦਾਲਤ ਤੱਕ ਪਹੁੰਚਾਉਣ ਦੇ ਲਈ ਆਟੋ ਰਿਕਸ਼ੇ ਦੀ ਵਰਤੋਂ ਕੀਤੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਪੁਲਿਸ ਆਟੋ ਰਿਕਸ਼ੇ ਦੇ ਵਿੱਚ ਲੈ ਕੇ ਆਈ ਹੈ। ਹਾਲਾਂਕਿ ਜਦੋਂ ਕਿਸੇ ਵੀ ਮੁਲਜ਼ਮ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ ਤਾਂ ਉਹ ਜਿਹੜੀ ਪੁਲਿਸ ਦੀ ਗੱਡੀ ਹੁੰਦੀ ਹੈ, ਸਰਕਾਰੀ ਗੱਡੀ ਹੂਟਰ ਵਾਲੀ, ਉਸ ਦੇ ਵਿੱਚ ਲੈ ਕੇ ਆਉਂਦੀ ਹੈ ਔਰ ਤਾਮਜਾਮ ਨੇ ਜਿਹੜੇ ਨਾਲ ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਜਾਂਦੇ ਨੇ। ਪਰ ਲੇਕਿਨ ਇੱਥੇ ਸੁਰੱਖਿਆ ਤੇ ਹੁਣ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ। ਪੁਲਿਸ ਆ ਜਿਹੜੀ ਉਹ ਮੁਲਜ਼ਮਾਂ ਨੂੰ ਆਟੋ ਦੇ ਵਿੱਚ ਲੈ ਕੇ ਆਈ ਆ। ਰੱਬ ਨਾ ਕਰੇ ਇਹ ਮੁਲਜ਼ਮ ਨੇ ਜਿਹੜੇ ਆਟੋ ਦੇ ਵਿੱਚੋਂ ਨਿਕਲ ਕੇ ਭੱਜ ਵੀ ਸਕਦੇ ਨੇ। ਸੋ ਸੁਰੱਖਿਆ ਤੇ ਵੀ ਵੱਡੇ ਸਵਾਲ ਨੇ ਜਿਹੜੇ ਉਹ ਖੜੇ ਹੋ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਾਰੇ ਗ੍ਰਿਫਤਾਰ ਜਿਹੜੇ ਕੀਤੇ ਗਏ ਨੇ ਮੁਲਜ਼ਮ, ਉਹਨਾਂ ਤੋਂ ਪੁੱਛਗਿੱਛ ਜਾਰੀ ਹੈ ਤੇ ਜਾਂਚ ਦੌਰਾਨ ਇਹ ਵੀ ਪਤਾ ਲਗਾਇਆ ਜਾ ਰਿਹਾ ਕਿ ਇਸ ਗਿਰੋਹ ਦੇ ਪਿੱਛੇ ਹੋਰ ਕੌਣ ਵੱਡੇ ਵੱਡੇ ਸਿਰਗੜਾ ਨੇ, ਯਾਨੀ ਕਿ ਵੱਡੇ ਕਿਹੜੇ ਗਿਰੋਹ ਕੰਮ ਕਰ ਰਹੇ ਨੇ। ਇਸ ਤੋਂ ਇਲਾਵਾ ਹੋਟਲ ਮਾਲਕ ਤੋਂ ਵੀ ਪੁੱਛਗਿੱਛ ਕੀਤੀ ਜਾਵੇਗੀ। ਇਸ ਤੋਂ ਇਲਾਵਾ ਹੋਟਲ ਮਾਲਕ ਆ ਜਿਹੜਾ ਉਸ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਇਹ ਗਤੀਵਿਧੀਆਂ ਹੋਰ ਕਿੱਥੇ-ਕਿੱਥੇ ਤੱਕ ਫੈਲੀਆਂ ਹੋਈਆਂ ਨੇ ਤੇ ਮੁੰਡੇ ਕੁੜੀਆਂ ਨੇ ਜਿਹੜੀਆਂ ਇਹ ਕਿੱਥੋਂ-ਕਿੱਥੋਂ ਨੇ ਜਿਹੜੀਆਂ ਕੁੜੀਆਂ ਲਿਆਂਦੀਆਂ ਗਈਆਂ ਨੇ, ਇਸ ਦੀ ਸਾਰੀ ਜਾਂਚ ਕੀਤੀ ਜਾਵੇਗੀ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਨੇ ਅੱਗੇ ਜੋ ਖੁਲਾਸੇ ਕੀਤੇ ਨੇ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸੀਨੀਅਰ ਅਫਸਰਾਂ ਦੇ ਹੁਕਮ ਦੇ ਮੁਤਾਬਿਕ ਅਸੀਂ ਰੇਡ ਕੀਤੀ ਆ, ਜਿੱਥੋਂ ਛੇ ਲੜਕੀਆਂ ਤੇ 13 ਲੜਕੇ ਬਰਾਮਦ ਹੋਏ ਆ।
ਸਰ, ਕੀ ਨਾਮ ਹੋਟਲ ਦਾ ਜੀ?
ਹੋਟਲ ਦਾ ਨਾਮ RS hotel ਹੈ ਜੀ।
ਤੇ ਸਰ, ਕਿੰਨੀ ਦੇਰ ਤੋਂ ਇਹ ਧੰਦਾ ਚੱਲ ਰਿਹਾ ਜੀ?
ਇਹ ਧੰਦਾ ਕਾਫੀ ਦੇਰ ਤੋਂ ਚੱਲ ਰਿਹਾ ਸੀ ਤੇ ਅਫਸਰਾਂ ਦੇ ਹੁਕਮ ਮੁਤਾਬਕ ਅਸੀਂ ਰੇਡ ਕੀਤਾ ਤੇ ਜਿੱਥੇ ਛੇ ਲੜਕੀਆਂ ਤੇ 13 ਲੜਕੇ ਬਰਾਮਦ ਹੋਏ ਆ।
ਤੇ ਸਰ, ਹੋਟਲ ਦਾ ਕੋਈ ਮਾਲਕ ਦੇ ਉੱਤੇ ਵੀ ਕੋਈ FIR ਦਰਜ ਹੋਈ ਹੈ?
ਹਾਂਜੀ, ਮਾਲਕ ਤੇ ਵੀ ਦਰਜ ਹੋਈ ਆ।
ਕੀ ਨਾਮ ਮਾਲਕ ਦਾ, ਕੀ ਨਾਮ ਹੈ ਜਿਹੜਾ?
ਮਾਲਕ ਦਾ ਨਾਮ ਸਾਬਾ ਜੀ।
ਤੇ ਸਰ, ਵਿਦੇਸ਼ੀ ਕੁੜੀਆਂ ਜਾਂ ਇੰਡੀਅਨ?
ਨਹੀਂ, ਇੰਡੀਅਨ ਲੜਕੀਆਂ ਆ।
ਅੱਛਾ, ਤੇ ਕੀ ਕਾਰਵਾਈ ਕੀਤੀ ਗਈ ਸਰ?
ਹੁਣ ਇਹਨਾਂ ਤੇ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਹਵਾਲਾਤ 'ਚ ਭੇਜਿਆ ਗਿਆ।
ਸੋ ਪੁਲਿਸ ਅਧਿਕਾਰੀ ਨੇ ਕਿਹਾ ਕਿ ਇਹਨਾਂ ਕੁੜੀ ਮੁੰਡਿਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ। ਇਹਨਾਂ ਕੁੜੀਆਂ ਨੂੰ ਤੇ ਮੁੰਡਿਆਂ ਨੂੰ ਹੁਣ ਹਵਾਲਾਤ ਦੇ ਵਿੱਚ ਭੇਜ ਦਿੱਤਾ ਜਾਵੇਗਾ।